ਵੱਡੇ ਵੱਡੇ ਸੈਲੀਬ੍ਰਿਟੀ, ਕਲਾਕਾਰ ਤੇ ਨਾਲ ਵੱਡੇ ਵੱਡੇ ਲੀਡਰ ਤੇ ਕ੍ਰਿਕਟਰ ਜਿਸ ਜਗ੍ਹਾ ਉੱਤੇ ਸ਼ਾਪਿੰਗ ਕਰਦੇ ਨੇ, ਪੱਗਾਂ ਬਣਾਉਂਦੇ ਨੇ, ਉਸ ਸ਼ਾਪ ਦੇ ਉੱਤੇ ਲੈ ਕੇ ਆਏ ਹਾਂ। ਇਹ ਗੁਪਤ ਟਿਕਾਣਾ ਹੈ ਜਿੱਥੇ ਕਿ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਸੀ, ਪਰ ਹੁਣ ਅਸੀਂ ਆਪਣੇ ਚੈਨਲ ਰਾਹੀਂ ਵਿਖਾ ਰਹੇ ਹਾਂ, ਜਿਨ੍ਹਾਂ ਦੀਆਂ ਰੀਲਾਂ ਬਹੁਤ ਵਾਇਰਲ ਹੁੰਦੀਆਂ ਨੇ, ਕਿਉਂਕਿ ਇਸ ਸ਼ਾਪ ਦੇ ਉੱਤੇ ਕ੍ਰਿਕਟਰ ਯੁਵਰਾਜ ਸਿੰਘ, ਮੁੱਖ ਮੰਤਰੀ ਹਿਮਾਚਲ ਦੇ ਜੈਰਾਮ ਠਾਕੁਰ ਤੇ ਐਮਪੀ ਮੀਤ ਹੇਅਰ ਤੇ ਹੋਰ ਵੀ ਜੇ ਆਪਾਂ ਗੱਲ ਕਰੀਏ ਅਨਮੋਲ ਮਾਨ ਦੇ ਪਤੀ ਸ਼ਹਿਬਾਜ਼ ਸਿੰਘ, ਉਹਨਾਂ ਨੇ ਵੀ ਇਸ ਜਗ੍ਹਾ ਉੱਤੇ ਸ਼ਾਪਿੰਗ ਕੀਤੀ ਹੈ ਤੇ ਨਾਲ ਦੀ ਨਾਲ ਪੱਗ ਇਸ ਜਗ੍ਹਾ ਉੱਤੇ ਬਣਾਈ ਹੈ। ਇਸ ਜਗ੍ਹਾ ਉੱਤੇ ਪੂਰਾ ਵੈਡਿੰਗ ਦਾ ਸਮਾਨ ਮਿਲਦਾ ਹੈ। ਇਹ ਅਸੀਂ ਪਹੁੰਚੇ ਹੋਏ ਹਾਂ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਜਿੱਥੇ ਕਿ ਸਰਦਾਰ ਵੈਡਿੰਗ ਵਿਲਾ ਹੈ, ਕੀ ਪਗੜੀ ਸੈਂਟਰ ਹੈ, ਤੇ ਸਾਡੇ ਨਾਲ ਬਲਜੀਤ ਨੇ ਜਿਹੜੇ ਇਸ ਸ਼ਾਪ ਦੇ ਓਨਰ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਕਾਫੀ ਰੀਲਾਂ ਤੁਹਾਡੀਆਂ ਵਾਇਰਲ ਹੋਈਆਂ, ਮੈਂ ਦੇਖੀਆਂ ਇੰਸਟਾਗ੍ਰਾਮ ਤੇ ਉੱਤੇ ਵੀ, ਫੇਸਬੁੱਕ ਤੇ ਉੱਤੇ ਵੀ। ਕਾਫੀ ਤੁਸੀਂ ਸੈਲੀਬ੍ਰਿਟੀਆਂ ਦੇ ਪੱਗਾਂ ਬੰਨ੍ਹਦੇ ਹੋ, ਕਾਫੀ ਉਹਨਾਂ ਦੀਆਂ ਪੂਰਾ ਵੈਡਿੰਗ ਦਾ ਸਮਾਨ ਤੁਸੀਂ ਤਿਆਰ ਕਰਦੇ ਹੋ। ਤਾਂ ਮੈਂ ਅੱਜ ਪਹੁੰਚਿਆ, ਗੁਪਤ ਟਿਕਾਣਾ ਸੀ, ਮੇਰੇ ਖਿਆਲ ਬਹੁਤ ਪਤਾ ਬਹੁਤਾਂ ਨੂੰ ਹੋਏਗਾ, ਪਰ ਸ਼ਾਪ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਸੀ।
ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਹੁਣ ਤੱਕ ਸੈਲੀਬ੍ਰਿਟੀਆਂ ਨੂੰ ਤੁਸੀਂ ਪੱਗ ਬੰਨ੍ਹ ਚੁੱਕੇ ਹੋ, ਵੈਡਿੰਗ ਦਾ ਉਹਨਾਂ ਪੂਰਾ ਸਮਾਨ ਅਰੇਂਜਮੈਂਟ ਕਰ ਚੁੱਕੇ
ਪਹਿਲਾਂ ਤਾਂ ਬਾਈ ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਜੀ ਇਹ ਜੋ ਬੰਨਣ ਦਾ ਸੀ, ਜੋ ਮੇਰੀ ਸ਼ੁਰੂਆਤ ਆ ਪੱਗਾਂ ਬੰਨਣ ਤੋਂ ਹੀ ਬਾਈ ਜੀ ਹੋਈ ਸੀ, ਹੈ ਨਾ।
ਹੋ? ਹਾਂਜੀ।
ਦੋ ਹਜ਼ਾਰ ਚਾਰ ਤੋਂ ਮੈਂ ਬੰਨ੍ਹਦਾ ਪਿਆ ਬਾਈ ਜੀ।
ਹਾਂਜੀ।
ਅਤੇ ਬਾ ਗੁਪਤ ਟਿਕਾਣਾ ਤਾਂ ਹੈਗਾ, ਆਪਾਂ ਤਾਂ ਰੀਲ ਵੀ ਜੀ ਹੁਣ ਲੱਗਿਆ ਜੀ ਪਾਉਣ।
ਹਾਂ।
ਜਿਹੜੇ ਵੇਲੇ ਦੇ ਆਪਾਂ ਬਾਈ ਜੀ ਹੈਗੇ ਆ, ਉਦੋਂ ਦਾ ਕੋਈ YouTube ਨਹੀਂ ਸੀ ਹੁੰਦਾ, ਕੋਈ ਸੋਸ਼ਲ ਮੀਡੀਆ।
ਹਾਂ ਵੇ ਹਾਂ।